ਸਾਹਿਬ ਜੀਓ। ਛੂਟਤ ਨਹੀਂ ਕੋਟ ਲੱਖ ਬਾਹੀ, ਨਾਮ ਜਪਤ ਤਹਾਂ ਪਾਰ ਪਰਾਹੀ। ਅਨੇਕ ਬਿਗਨ ਜਹ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਅਨੇਕ ਜੋਨ ਜਨਮੈ ਮਰ ਜਾਮ, ਨਾਮ ਜਪਤ ਪਾਵੈ ਬਿਸਰਾਮ। ਹਉ ਮੈਲਾ ਮਲ ਕਬੂ ਨ ਧੋਵੈ, ਹਰ ਕਾ ਨਾਮ ਕੋਟ ਪਾਪ ਖੋਵੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੇ ਅੰਦਰ ਜੁੜ ਬੈਠੇ ਗੁਰੂ ਪਿਆਰ ਵਾਲੇ ਗੁਰੂ ਸਵਾਰੇ ਸਤਸੰਗੀ ਜਨੋ, ਪਾਵਨ ਬਾਣੀ ਸ਼੍ਰੀ Sukhmanisahib ਦੂਸਰੀ ਅਸ਼ਟਪਦੀ ਨੂੰ ਅਸੀਂ ਵਿਚਾਰ ਰਹੇ ਹਾਂ ਜੀ। ਔਰ ਤੀਸਰੀ ਇਹ ਪੌੜੀ ਦਾ ਪਾਠ ਆਪ ਜੀ ਨੇ ਸਰਵਨ ਕੀਤਾ ਹੈ। ਦੂਸਰੀ ਅਸ਼ਟਪਦੀ ਦੀ ਤੀਸਰੀ ਪੌੜੀ ਦੀ ਵਿਚਾਰ ਅੱਜ ਆਪਾਂ ਕਰਨੀ ਹੈ। ਤੋ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਨੇ ਜੋ ਤਰੀਕਾ ਇਹਨਾਂ ਪਾਵਨ ਬਚਨਾਂ ਦੇ ਵਿੱਚ ਸਾਨੂੰ ਬਖਸ਼ਿਸ਼ ਕੀਤਾ ਹੈ ਵੀ ਪਹਿਲੀ ਪੰਕਤੀ ਵਿੱਚ ਪਾਤਸ਼ਾਹ ਜੀ ਦੁੱਖ ਦੀ, ਰੁਕਾਵਟ ਦੀ, ਤੰਗੀ ਦੀ, ਪਰੇਸ਼ਾਨੀ ਦੀ ਗੱਲ ਕਰਦੇ ਨੇ ਤੇ ਅਗਲੀ ਪੰਕਤੀ ਦੇ ਵਿੱਚ ਸਤਿਗੁਰੂ ਪਾਤਸ਼ਾਹ ਫਿਰ ਉਹਦਾ ਹੱਲ ਜਿਹੜਾ ਹੈ ਉਹ ਬਿਆਨ ਕਰਦੇ ਹੈ। ਤੋ ਇਸੇ ਤਰ੍ਹਾਂ ਨਾਲ ਹੁਣ ਜਿਹੜਾ ਇਹ ਦੂਸਰਾ ਹੀ ਇਹ ਪਾਵਨ ਜਿਹੜਾ ਤੀਸਰਾ ਪਦਾ ਹੈ, ਆਰੰਭਤਾ ਹੁੰਦੀ ਹੈ ਛੂਟਤ ਨਹੀਂ ਕੋਟ ਲੱਖ ਬਾਹੀ। ਇਹਨੂੰ ਬਾਹੀ ਨਹੀਂ ਪੜ੍ਹਨਾ, ਜਿਹੜਾ ਬਾਹੀ ਸ਼ਬਦ ਹੈ ਨਾ, ਬਾਹੀ ਦਾ ਅਰਥ ਹੁੰਦਾ ਇੱਕ ਕੋਨਾ। ਜਿਵੇਂ ਇਸ ਅਸੀਂ ਇਮਾਰਤ, ਸਾਡੀ ਇਹ ਇਮਾਰਤ ਹੈ, ਇਹਦਾ ਇੱਕ ਔ ਬਾਹੀ ਹੈ, ਇੱਕ ਇਹ ਬਾਹੀ, ਇੱਕ ਇਹ ਬਾਹੀ, ਅਸੀਂ ਕਹਿੰਦੇ ਕੋਨਾ ਬਾਹੀ। ਇੱਥੇ ਅਰਥ ਹੈ ਕੋਟ ਲੱਖ ਕਰੋੜਾਂ ਲੱਖਾਂ ਬਾਹਾਂ। ਇਹਦਾ ਅਰਥ ਬਣੇਗਾ ਬਾਹੀ, ਉੱਤੇ ਬਿੰਦੀ ਨਾਸਕੀ ਉਚਾਰਨ ਕਰਕੇ, ਕਿਉਂਕਿ ਜਦ ਤੱਕ ਗੁਰਮੁਖੋ ਸਾਡਾ ਉਚਾਰਨ ਸ਼ੁੱਧ ਨਹੀਂ ਨਾ ਹੋਏਗਾ, ਅਸੀਂ ਆਮ ਤੌਰ ਤੇ ਇਹਨੂੰ 95% ਸੰਗਤਾਂ ਬਾਹੀ ਪੜ੍ਹ ਜਾਂਦੀਆਂ। ਬਾਹੀ, ਬਾਹੀ ਦਾ ਕੋਈ ਇੱਥੇ ਕੋਟ ਲੱਖ ਬਾਹੀ ਦਾ ਅਰਥ ਨਹੀਂ ਬਣੇਗਾ। ਬਾਹੀ ਬਾਹਾਂ, ਲੱਖਾਂ ਕਰੋੜਾਂ ਬਾਹਾਂ ਵੀ ਹੋਣ ਨਾਲ, ਲੱਖਾਂ ਕਰੋੜਾਂ ਸਹਾਰੇ ਵੀ ਹੋਣ। ਜਿਵੇਂ ਸੌਖਾ ਜਿਹਾ ਛੂਟਤ ਨਾਹੀ, ਨਹੀਂ ਛੁੱਟੇ ਲੱਖਾਂ ਬਾਹਾਂ ਹੋਣ ਤੋਂ ਬਾਅਦ ਵੀ, ਇਹਦਾ ਅਰਥ ਇਹ ਬਣੇਗਾ। ਪੁਰਾਣਾ ਸਮਾਂ ਹੁੰਦਾ ਸੀ, ਅੱਜ ਤੇ ਗੱਲ ਕੁਛ ਹੋਰ ਬਣ ਗਈ। ਕਹਿੰਦੇ ਸੀ ਭਰਾ ਭਰਾ ਦੀਆਂ ਬਾਹਾਂ ਹੁੰਦੇ ਨੇ, ਇੱਦਾਂ ਹੁੰਦਾ ਸੀ ਗੁਰਮੁਖੋ। ਪਰਿਵਾਰ ਵੱਡਾ ਹੋਣਾ ਤੇ ਵੱਡੇ ਪਰਿਵਾਰ ਉੱਤੇ ਮਾਣ ਕੀਤਾ ਜਾਂਦਾ ਸੀ ਵੀ ਇਹਨਾਂ ਦਾ ਲਾਣਾ ਬਹੁਤ ਵੱਡਾ ਹੈ। ਪਿੰਡਾਂ 'ਚ ਸ਼ਬਦ ਵਰਤਦੇ ਸੀ, ਇਹਨਾਂ ਦਾ ਲਾਣਾ ਬਹੁਤ ਵੱਡਾ ਹੈ। ਕਦੇ ਇੱਕ ਨੂੰ ਸਮੱਸਿਆ ਆਵੇ ਤੇ ਭੱਜ ਭੱਜ ਕੇ ਸਾਰੇ ਆ ਜਾਂਦੇ ਹੈ। ਔਰ ਪਿੰਡਾਂ 'ਚ ਤਾਂ ਅੱਜ ਵੀ ਹੈ ਇੱਦਾਂ ਮਾਹੌਲ। ਤੋ ਧਿਆਨ ਦਿਓ ਜੀ, ਬੰਦੇ ਨੂੰ ਆਪਣੇ ਭੈਣਾਂ ਭਰਾਵਾਂ ਤੇ ਆਪਣੇ ਵੱਡੇ ਪਰਿਵਾਰ ਉੱਤੇ ਬੜਾ ਮਾਣ ਹੁੰਦਾ ਸੀ। ਪਰ ਧੰਨ ਗੁਰੂ ਗ੍ਰੰਥ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਦੀ ਬਾਣੀ ਨੇ ਕਿਹਾ, ਕਹਿਣ ਲੱਗੇ ਭਾਈ ਇਹ ਗੱਲ ਚੇਤਾ ਰੱਖੀਂ ਕਿ ਕੁਝ ਚੀਜ਼ਾਂ ਐਸੀਆਂ ਹੁੰਦੀਆਂ ਨੇ, ਕੁਝ ਥਾਵਾਂ ਐਸੀਆਂ ਹੁੰਦੀਆਂ ਨੇ ਜਿੱਥੇ ਇਹ ਭੈਣ ਭਰਾ ਪਰਿਵਾਰ ਚਾਹੁੰਦਾ ਹੋਇਆ ਵੀ ਖੜ੍ਹ ਨਹੀਂ ਸਕਦਾ। ਇਹ ਆਪਾਂ ਸ਼ਬਦ ਨਹੀਂ ਵਰਤਦੇ ਵੀ ਨਾ ਚਾਹੁੰਦਾ, ਚਾਹੁੰਦਾ ਹੋਇਆ ਵੀ, ਭਰਾ ਚਾਹੁੰਦਾ ਹੋਵੇ, ਭੈਣਾਂ ਚਾਹੁੰਦੀਆਂ ਹੋਣ, ਚਾਚੇ ਤਾਏ ਪਰਿਵਾਰ ਚਾਹੁੰਦਾ ਹੋਵੇ ਅਸੀਂ ਮਦਦ ਕਰੀਏ ਇਹਦੀ, ਪਰ ਚਾਹੁੰਦਾ ਹੋਇਆ ਵੀ ਮਦਦ ਨਹੀਂ ਕਰ ਸਕਦਾ। ਕੁਝ ਥਾਵਾਂ ਐਸੀਆਂ ਹੁੰਦੀਆਂ ਨੇ। ਜਿਵੇਂ ਇੱਕ ਬਚਨ ਆਉਂਦਾ ਬਾਬਾ ਕਬੀਰ ਸਾਹਿਬ ਦਾ, ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਣ ਲੁਟਾਵੈ। ਬਹੁ ਪਰਪੰਚ ਦਾ ਅਰਥ ਹੈ ਬਹੁਤ ਤਰੀਕਿਆਂ ਦੇ ਨਾਲ। ਕਿਤੇ ਝੂਠ ਬੋਲਦਾ, ਕਿਤੇ ਠੱਗੀ ਮਾਰਦਾ, ਕਦੇ ਚਲਾਕੀ ਕਰਦਾ, ਕਿਤੇ ਬੇਈਮਾਨੀ ਕਰਦਾ, ਕਦੇ ਮਿਹਨਤ ਕਰਦਾ 18-18 ਘੰਟੇ। ਇਹ ਬਹੁਤ ਪਰਪੰਚ ਹੀ ਹੈ ਨਾ, ਬੜੇ ਤਰੀਕਿਆਂ ਦੇ ਨਾਲ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਪਰਾਇਆ ਧਨ ਇਦਾਂ ਇਕੱਠਾ ਕਰਦਾ, ਆਪਣੇ ਘਰ ਲੈ ਕੇ ਆਉਂਦਾ। ਤੇ ਕਰਦਾ ਕੀ ਆ? ਸੁੱਤ ਦਾਰਾ ਪਹਿ ਆਣ ਲੁਟਾਵੈ, ਤੇ ਆਪਣੇ ਪਰਿਵਾਰ ਦੇ ਉੱਤੇ ਨਿਸ਼ਾਵਰ ਕਰ ਦਿੰਦਾ, ਲੁਟਾ ਦਿੰਦਾ। ਉਹ ਖੁੱਲ੍ਹਾ ਵਰਤਦੇ ਆ। ਕਿਸੇ ਦੇ ਮੂੰਹ ਚੋਂ ਖੋਹ ਖੋਹ ਕੇ ਆਪਣੇ ਬੱਚਿਆਂ ਦੇ ਮੂੰਹ ਵਿੱਚ ਪਾਉਂਦਾ ਹੈ। ਇੱਦਾਂ ਹੁੰਦਾ ਗੁਰਮੁਖ। ਪਾਤਸ਼ਾਹ ਕਹਿੰਦੇ ਮਨ ਮੇਰੇ ਭੁੱਲੇ ਕਪਟ ਨਾ ਕੀਜੈ, ਇਹ ਪਾਪ ਨਾ ਕਰ। ਐ ਮੇਰੇ ਭੁੱਲਿਆ ਭੁਲੱਕੜ ਮਨਾ, ਇਹ ਪਾਪ ਨਾ ਕਰ। ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਜਿਹੜਾ ਅੰਤਮ ਫੈਸਲਾ ਹੈ ਨਾ, ਚੇਤਾ ਰੱਖੀ, ਉਹ ਤੇਰੀ ਆਤਮਾ ਦੇ ਉੱਤੇ ਕੀਤਾ। ਤੇਰੀ ਆਤਮਾ ਕਿੰਨੀ ਚੰਗੀ ਹੈ, ਕਿੰਨੀ ਤੇਰੀ ਆਤਮਾ ਮਾੜੀ ਹੈ। ਇੱਦਾਂ ਨਹੀਂ ਵੇਖਿਆ ਜਾਣਾ ਵੀ ਇਹਦੇ ਭੈਣ ਭਰਾ ਕਿੰਨੇ ਨੇ, ਇਹਦੇ ਪਿੱਛੇ ਲੋਕ ਕਿੰਨੇ ਤੁਰਦੇ ਨੇ, ਇਹਨਾਂ ਦਾ ਲਾਣਾ ਪਰਿਵਾਰ ਕਿੰਨਾ ਵੱਡਾ, ਇਹਦੇ ਉੱਤੇ ਫੈਸਲਾ ਨਹੀਂ ਹੋਣਾ। ਫੈਸਲਾ ਹੋਣਾ ਤੇਰੀ ਆਤਮਾ ਦੇ ਉੱਤੇ। ਤੇ ਉਸ ਵਾਹਿਗੁਰੂ ਦੇ ਸੱਚੇ ਦਰਬਾਰ ਵਿੱਚ ਤੇਰੀ ਆਤਮਾ ਨੇ ਇਕੱਲੀ ਨਹੀਂ ਹੋਣਾ ਉੱਥੇ। ਇਸ ਕਰਕੇ ਸੋਚ, ਆਪਣੀ ਆਤਮਾ ਨੂੰ ਮੈਲਾ ਨਾ ਕਰ, ਆਪਣੀ ਆਤਮਾ ਦੇ ਉੱਤੇ ਪਾਪਾਂ ਦੀਆਂ ਪੰਡਾਂ ਨਾ ਬੰਨ੍ਹ। ਉੱਥੇ ਜਿਨ੍ਹਾਂ ਲਈ ਕਮਾਉਣਾ ਹੈ, ਜਿਨ੍ਹਾਂ ਲਈ ਠੱਗੀਆਂ ਬੇਈਮਾਨੀਆਂ ਕਰਦਾ, ਉਹਨਾਂ ਵਿੱਚੋਂ ਕਿਸੇ ਨੇ ਤੇਰੇ ਨਾਲ ਨਹੀਂ ਹੋਣਾ। ਕੋਈ ਜਾਣੈ ਕਵਣ ਈਹਾ ਜਗ ਮੀਤ। ਗੁਰੂ ਅਰਜਨ ਸਾਹਿਬ ਪਾਤਸ਼ਾਹ। ਕੋਈ ਦਾ ਅਰਥ ਕਿਸੇ ਵਿਰਲੇ ਨੂੰ ਇਹ ਸਮਝ ਪੈਂਦੀ ਹੈ, ਕਿ ਕੋਈ ਵਿਰਲਾ ਵਿਰਲਾ ਇਹ ਜਾਣ ਪਾਉਂਦਾ ਹੈ ਕਿ ਇਸ ਜੱਗ ਵਿੱਚ ਸੱਚਾ ਮਿੱਤਰ ਕੌਣ ਹੈ। ਕੋਈ ਜਾਣੈ ਕਵਨ ਈਹਾ ਜਗ ਮੀਤ। ਪੁੱਛਿਆ ਜੀ ਕਿਹਨੂੰ ਸਮਝ ਪੈਂਦੀ ਹੈ? ਜਿਸ ਹੋਏ ਕਿਰਪਾਲ, ਜਿਹਦੇ ਉੱਤੇ ਉਹ ਪਰਮੇਸ਼ਰ ਕਿਰਪਾਲੂ ਹੋਵੇ। ਸੋਈ ਬਿਧ ਬੂਝੈ, ਉਹੀ ਇਸ ਗੁਰੂ ਦੀ ਬਿਧ ਨੂੰ ਬੁੱਝਦਾ, ਸੰਸਾਰ ਦੀ ਬਿਧ ਨੂੰ ਬੁੱਝਦਾ, ਪਤਾ ਉਹਨੂੰ ਨਹੀਂ ਲੱਗਦਾ। ਤਾ ਕੀ ਨਿਰਮਲ ਰੀਤ। ਤੇ ਪਾਤਸ਼ਾਹ ਕਹਿੰਦੇ ਜਿਹਦੇ ਉੱਤੇ ਉਸ ਕਿਰਪਾਲੂ ਦੀ ਕਿਰਪਾ ਹੋ ਗਈ, ਜਿਸ ਨੂੰ ਇਹ ਬਿਧ ਸਮਝ ਲੱਗ ਗਈ, ਉਹਦੀ ਫਿਰ ਜ਼ਿੰਦਗੀ ਦੀ ਰੀਤ ਹੈ ਜਿਹੜੀ। ਰੀਤ ਦਾ ਕੀ ਅਰਥ ਹੈ? ਜ਼ਿੰਦਗੀ ਜਿਉਣ ਦਾ ਢੰਗ, ਕਾਰੋਬਾਰ, ਬਿਜ਼ਨਸ ਕੀ ਹੋ ਜਾਂਦਾ? ਨਿਰਮਲ ਰੀਤ, ਕਹਿੰਦੇ ਪਵਿੱਤਰ ਹੋ ਜਾਂਦਾ, ਫਿਰ ਪਾਪ ਨਹੀਂ ਕਰਦਾ।
ਕਿਉਂਕਿ ਸਮਝ ਪੈ ਜਾਂਦੀ ਹੈ ਕਿ ਮਾਤ ਪਿਤਾ ਬਨਿਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਸਾਰੀ ਗਿਣਤੀ। ਮਾਤਾ ਪਿਤਾ ਪੁੱਤਰ ਧੀਆਂ ਘਰਵਾਲੀ, ਤੇਰਾ ਇਸ਼ਟ ਜਿਹਨੂੰ ਤੂੰ ਮੰਨ ਕੇ ਬੈਠਾ ਹੈ, ਤੇਰੇ ਭੈਣ ਭਰਾ ਸਾਰੇ, ਇਹ ਮਾਤ ਪਿਤਾ ਬਨਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ, ਪੂਰਬ ਜਨਮ ਕੇ ਮਿਲੈ ਸੰਜੋਗੀ। ਇਹ ਤਾਂ ਪਿਛਲੇ ਜਨਮਾਂ ਦਾ ਸੰਜੋਗ ਲਿਖਿਆ ਸੀ ਪਰਮਾਤਮਾ ਨੇ, ਮਿਲ ਗਏ ਨੇ ਤੈਨੂੰ, ਪਰ ਚੇਤਾ ਰੱਖੀ ਅੰਤੈ ਕੋ ਨਾ ਸਹਾਈ, ਅੰਤ ਵਿੱਚ ਇਹਨਾਂ ਵਿੱਚੋਂ ਕੋਈ ਵੀ ਸਹਾਇਕਾਰ ਨਹੀਂ ਤੇਰਾ ਬਣਨਾ। ਅੰਤ ਦੇ ਵਿੱਚ ਇਹਨਾਂ ਵਿੱਚੋਂ ਜੇ ਕੋਈ ਚਾਹੇ ਨਾ, ਤੇਰਾ ਮਾਂ ਪਿਓ ਚਾਹੇ, ਤੇਰੇ ਭੈਣ ਭਰਾ ਚਾਹੁਣ ਵੀ, ਤੇਰੇ ਮਿੱਤਰ ਦੋਸਤ ਚਾਹੁਣ ਵੀ, ਚਾਹੁੰਦਿਆਂ ਹੋਇਆਂ ਵੀ ਉਹ ਅੰਤ ਸਮੇਂ ਨਹੀਂ ਤੇਰੇ ਨਾਲ ਖੜ੍ਹੇ ਹੋ ਸਕਦੇ। ਵੱਧ ਤੋਂ ਵੱਧ ਕੋਈ ਜ਼ੋਰ ਲਾਵੇ ਤੇ ਚੱਕ ਕੇ ਤੈਨੂੰ ਸ਼ਮਸ਼ਾਨ ਘਾਟ ਲੈ ਜਾਏਗਾ, ਬਸ ਇੰਨਾ ਹੀ ਹੁੰਦਾ। ਵੇਖੋ ਬੰਦਾ ਚੱਲਿਆ ਚੌਂ ਜਣਿਆਂ ਦੇ ਕੰਨ, ਚਾਰ ਜਣੇ ਤੈਨੂੰ ਚੱਕ ਕੇ ਕੰਧਿਆਂ ਦੇ ਉੱਤੇ, ਤੇਰੇ ਭੈਣ ਭਰਾ ਉਹ ਤੈਨੂੰ ਵੱਧ ਤੋਂ ਸ਼ਮਸ਼ਾਨ ਘਾਟ ਲੈ ਜਾਣਗੇ। ਸ਼ਮਸ਼ਾਨ ਘਾਟ ਤੋਂ ਅੱਗੇ ਪਿਆਰਿਆ ਕੋਈ ਤੇਰੇ ਨਾਲ ਚਾਹੁੰਦਾ ਹੋਇਆ ਵੀ ਨਹੀਂ ਜਾ ਸਕਦਾ। ਇਸ ਕਰਕੇ ਪਾਤਸ਼ਾਹ ਕਹਿੰਦੇ ਛੂਟਤ ਨਹੀਂ ਕੋਟ ਲੱਖ ਬਾਹੀ, ਬਾਹੀ ਬਾਹਾਂ, ਲੱਖਾਂ ਕਰੋੜਾਂ ਬਾਹਾਂ ਹੁੰਦਿਆਂ ਹੋਇਆਂ ਵੀ, ਭਾਵ ਵੱਡਾ ਪਰਿਵਾਰ ਹੁੰਦਿਆਂ ਹੋਇਆਂ ਵੀ, ਚੰਗੇ ਲੱਖਾਂ ਕਰੋੜਾਂ ਮਿੱਤਰ ਭੀੜਾਂ ਨਾਲ ਹੁੰਦਿਆਂ ਹੋਇਆਂ ਵੀ, ਇੰਨੀਆਂ ਤਾਕਤਾਂ ਹੁੰਦਿਆਂ ਹੋਇਆਂ ਵੀ, ਜੇਕਰ ਕੋਈ ਨਾ ਛੁੱਟ ਸਕੇ, ਜੇ ਕੋਈ ਫਿਰ ਵੀ ਛੁੱਟ ਨਾ ਸਕੇ, ਫਿਰ ਕੀ ਕਰੇ ਜੀ? ਪਾਤਸ਼ਾਹ ਕਹਿੰਦੇ ਨਾਮ ਜਪਤ, ਇੱਕੋ ਹੀ ਤਰੀਕਾ ਫਿਰ ਤਾਂ, ਫਿਰ ਇੱਕੋ ਹੀ ਤਰੀਕਾ ਹੈ। ਜੇ ਇੰਨੀ ਲੱਖਾਂ ਕਰੋੜਾਂ ਦੀ ਤਾਕਤ, ਲੱਖਾਂ ਕਰੋੜਾਂ ਤੇਰੀਆਂ ਬਾਹਾਂ ਹੁੰਦਿਆਂ ਹੋਇਆਂ, ਵੱਡਾ ਪਰਿਵਾਰ ਹੁੰਦਿਆਂ ਹੋਇਆਂ ਵੀ ਜੇਕਰ ਤੂੰ ਪਾਪਾਂ ਤੇ ਵਿਕਾਰਾਂ ਤੋਂ ਪਾਰ ਨਾ ਹੋ ਸਕੇ, ਤੇ ਫਿਰ ਇੱਕੋ ਹੀ ਤਰੀਕਾ ਕਿਹੜਾ? ਨਾਮ ਜਪਤ, ਨਾਮ ਨੂੰ ਜਪ ਲੈ। ਫਿਰ ਨਾਮ ਜਪਤ ਤਾਂ ਪਾਰ ਪਰਾਹੀ, ਪਾਰ ਹੋ ਜਾਈਦਾ, ਪਰਾਹੀ ਹੁੰਦਾ ਪਰੇ, ਪਾਪ ਤੋਂ ਪਰੇ ਹੋ ਜਾਈਦਾ, ਪਾਪ ਤੋਂ ਪਾਰ ਹੋ ਜਾਈਦਾ ਜੇ ਭਾਈ ਨਾਮ ਨੂੰ ਜਪ ਲਈਏ ਤਾਂ। ਅਰਥ ਕੀ ਬਣਿਆ ਗੁਰਮੁਖੋ? ਲੱਖਾਂ ਕਰੋੜਾਂ ਵੀ ਆ ਕੇ ਕਹਿਣ ਵੀ ਇਹ ਬੰਦਾ ਪਾਪੀ ਨਹੀਂ ਹੈ, ਪਾਤਸ਼ਾਹ ਕਹਿੰਦੇ ਤੇਰੇ ਪਾਪ ਨਹੀਂ ਮਿਟ ਸਕਦੇ, ਫਿਰ ਵੀ ਲੱਖਾਂ ਕਰੋੜਾਂ ਤੇਰੀਆਂ ਗਵਾਹੀਆਂ ਭਰ ਦੇਣ ਵੀ ਇਹ ਚੰਗਾ ਹੀ ਬਹੁਤ ਹੈ, ਪਰਮੇਸ਼ਰ ਫਰਮਾਇਸ਼ਾਂ ਨਹੀਂ ਸੁਣਦਾ ਵੀ ਇਹਦੇ ਮਗਰ ਭੀੜ ਇਹਨੂੰ ਇਮਾਨਦਾਰ ਕਹਿ ਰਹੀ ਹੈ, ਇਸ ਨੂੰ ਭੀੜ ਇਮਾਨਦਾਰ ਕਹਿ ਰਹੀ ਹੈ, ਇਮਾਨਦਾਰ ਹੈ ਨਹੀਂ। ਪਾਤਸ਼ਾਹ ਕਹਿੰਦੇ ਉੱਥੇ ਦੇਖਿਆ ਜਾਏਗਾ ਨਾਮ ਕਿੰਨਾ ਜਪਿਆ, ਸਿਮਰਨ ਕਿੰਨਾ ਤੇਰੇ ਪੱਲੇ। ਉੱਥੇ ਕੇਵਲ ਤੇ ਕੇਵਲ ਨਾਮ ਜਪਤ ਕੇ ਹੀ, ਨਾਮ ਜਪ ਕੇ ਹੀ ਪਾਰ ਪਾਇਆ ਜਾ ਸਕੀਦਾ ਹੈ। ਅਨੇਕ ਬਿਗਨ ਜੈ ਆਏ ਸੰਘਾਰੈ। ਸੰਘਾਰੈ ਹੁੰਦਾ ਗੁਰਮੁਖੋ ਨਾਸ਼ ਕਰਨਾ, ਸੰਘਾਰ ਨਾਸ਼ ਕਰਨਾ, ਖਤਮ ਕਰਨਾ। ਅਨੇਕ ਬਿਗਨ, ਬਿਗਨ ਹੁੰਦਾ ਰੁਕਾਵਟਾਂ, ਮੁਸੀਬਤਾਂ ਕਹਿ ਲਓ। ਬਿਗਨ ਦਾ ਅਰਥ ਹੈ ਰੁਕਾਵਟਾਂ, ਮੁਸੀਬਤਾਂ, ਤੰਗੀਆਂ, ਪਰੇਸ਼ਾਨੀਆਂ, ਇਹ ਬਿਗਨ ਹੀ ਹੈ ਸਾਰੇ। ਤੇ ਪਰਮੇਸ਼ਰ ਵਾਹਿਗੁਰੂ ਕੀ ਹੈ? ਬਿਗਨ ਬਿਨਾਸਨ ਸਭ ਦੁੱਖ ਨਾਸਨ, ਵਾਹਿਗੁਰੂ ਵਿਘਨਾਂ ਨੂੰ ਨਾਸ਼ ਕਰਨ ਵਾਲਾ ਹੈ। ਅਨੇਕ ਬਿਗਨ, ਅਨੇਕਾਂ ਹੀ ਰੁਕਾਵਟਾਂ, ਅਨੇਕਾਂ ਹੀ ਤੰਗੀਆਂ, ਪਰੇਸ਼ਾਨੀਆਂ, ਬੰਧਨ, ਜਾਹਾ ਆਏ ਸੰਘਾਰੈ, ਜਿੱਥੇ ਤੈਨੂੰ ਆ ਕੇ ਨਾਸ਼ ਕਰਨ ਲੱਗ ਜਾਣ, ਜਿੱਥੇ ਤੈਨੂੰ ਆ ਕੇ ਖਤਮ ਕਰਨ ਦਾ ਯਤਨ ਕਰਨ। ਅਨੇਕਾਂ ਅਣਗਿਣਤ ਹੀ ਰੁਕਾਵਟਾਂ, ਅਨੇਕਾਂ ਹੀ ਵਿਘਨ ਮੁਸੀਬਤਾਂ ਇਕੱਠੀਆਂ ਹੀ ਆ ਕੇ ਤੈਨੂੰ ਖਤਮ ਕਰਨ ਉੱਤੇ ਲੱਗ ਜਾਣ, ਤੈਨੂੰ ਸੰਘਾਰਨ ਤੇ ਲੱਗ ਜਾਣ, ਤੇਰਾ ਨਾਸ਼ ਕਰਨ ਤੇ ਲੱਗ ਜਾਣ। ਫਿਰ ਪਾਤਸ਼ਾਹ ਕਹਿੰਦੇ ਹਰ ਕਾ ਨਾਮ ਤਤਕਾਲ। ਤਤਕਾਲ ਕੀ ਹੁੰਦਾ? ਉਸੇ ਸਮੇਂ। ਜੇ ਤੂੰ ਉਸੇ ਸਮੇਂ ਹਰੀ ਦੇ ਨਾਮ ਨੂੰ ਜਪ ਲਵੇਂ, ਹੈ ਨਾ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਮਿਰਗੀ ਪਿਖੰਤ ਬਦਕ ਪ੍ਰਹਰੇਣ ਲਖ ਆਵਦੈ। ਗਾਥਾ ਗੁਰੂ ਅਰਜਨ ਸਾਹਿਬ ਪਾਤਸ਼ਾਹ, ਸੰਸਕ੍ਰਿਤੀ ਸ਼ਲੋਕ। ਮਿਰਗੀ ਆਈ, ਇਦਾਂ ਹਿਰਨੀ ਆਈ, ਮਿਰਗੀ ਪਿਖੰਤ ਬਦਕ ਪ੍ਰਹਰੇਨ ਲੱਖ ਆਵਦੈ, ਅਹੋ ਜਸ ਰਖੇਨ ਗੋਪਾਲੈ ਨਾਨਕ ਰੋਮ ਨਾ ਛਿਦਿਆ ਤੇ। ਜੇ ਉਹਦੀ ਰੱਖਿਆ ਕਰਨ ਵਾਲਾ ਗੋਪਾਲ ਆਪ ਹੋਵੇ ਨਾ, ਇੱਦਾਂ ਇਤਿਹਾਸਕਾਰ ਇੱਦਾਂ ਇਹਦੇ ਅਰਥ ਇੱਦਾਂ ਕਰਦੇ ਨੇ ਵੀ ਹਿਰਨੀ ਸੀ ਜਿਹੜੀ ਉਹ ਜੰਗਲ 'ਚ ਫਿਰ ਰਹੀ ਹੈ, ਇੱਕ ਪਾਸੇ ਸ਼ਿਕਾਰੀ ਆਇਆ, ਉਹਨੇ ਦੇਖਿਆ ਵੀ ਇੱਕ ਪਾਸੇ ਪਾਣੀ ਹੈ, ਨਦੀ ਦਾ ਕਿਨਾਰਾ ਹੈ, ਨਦੀ ਦੇ ਕਿਨਾਰੇ ਜੰਗਲ ਦੇ ਵਿੱਚ ਹਿਰਨੀ ਜਿਹੜੀ ਆ ਉਹ ਘੁੰਮ ਰਹੀ ਹੈ ਇੱਦਾਂ। ਇੱਕ ਪਾਸੇ ਉਹਨੇ ਜਾਲ ਲਗਾਇਆ, ਦੂਜੇ ਪਾਸੇ ਅੱਗ ਲਾਈ, ਤੀਜੇ ਪਾਸੇ ਕੁੱਤਾ ਖੜ੍ਹਾ ਕੀਤਾ, ਚੌਥੇ ਪਾਸੇ ਆਪ ਖੜ੍ਹਾ ਹੋ ਗਿਆ। ਤੇ ਹੁਣ ਹਿਰਨੀ ਘਿਰ ਗਈ, ਚਾਰੇ ਪਾਸੇ ਦੇਖਦੀ ਹੈ, ਲੰਘਣ ਨੂੰ ਥਾਂ ਕੋਈ ਨਹੀਂ।
ਬਿਲਕੁਲ ਇੱਦਾਂ ਲੱਗਦਾ ਵੀ ਹੁਣ ਲੰਘਾਂ ਤੇ ਜਾਵਾਂ ਤੇ ਜਾਵਾਂ ਕਿਹੜੇ ਪਾਸੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਇੱਕਦਮ ਅਕਾਲ ਪੁਰਖ ਦਾ ਚੇਤਾ ਆਇਆ, ਇੱਕਦਮ ਵਾਹਿਗੁਰੂ ਦਾ ਚੇਤਾ ਆ ਗਿਆ ਤੇ ਉਸ ਮੁਸੀਬਤਾਂ ਦੇ ਵਿੱਚ ਫਸੀ ਹੋਈ ਜਿਹਨੂੰ ਕਿਸੇ ਚਾਰੇ ਪਾਸਿਆਂ ਤੋਂ ਕਿਸੇ ਪਾਸੇ ਬਚਣ ਦੀ ਆਸ ਹੀ ਕੋਈ ਨਹੀਂ। ਕੁੱਤਾ ਵੀ ਖੜ੍ਹਾ ਹੈ, ਅੱਗ ਵੀ ਲੱਗੀ ਹੋਈ ਹੈ, ਤੀਰ ਕਮਾਨ ਲੈ ਕੇ ਸ਼ਿਕਾਰੀ ਵੀ ਖੜ੍ਹਾ ਹੈ, ਪਾਣੀ ਵੀ ਹੈ, ਸਭ ਪਾਸੇ ਮੁਸੀਬਤਾਂ ਹੀ ਮੁਸੀਬਤਾਂ ਨੇ, ਕਿਹੜੇ ਪਾਸੇ ਜਾਏਗੀ? ਕਹਿਣ ਲੱਗੇ ਇੱਕਦਮ ਪਰਮੇਸ਼ਰ ਨੂੰ ਚੇਤਾ ਆਇਆ, ਚੇਤੇ ਕੀਤਾ ਤੇ ਵਾਹਿਗੁਰੂ ਪਰਮੇਸ਼ਰ ਨੇ ਕਲਾ ਵਰਤਾਈ। ਕਹਿਣ ਲੱਗੇ ਹਨੇਰੀ ਸ਼ੁਰੂ ਹੋ ਗਈ। ਇੱਦਾਂ ਹਨੇਰੀ ਸ਼ੁਰੂ ਹੋਈ, ਜਾਲ ਪੁੱਟਿਆ ਗਿਆ। ਇੱਕਦਮ ਹਨੇਰੀ ਸ਼ੁਰੂ ਹੋਈ, ਤੀਰ ਕਮਾਨ ਚਲਾਉਣ ਲੱਗਾ ਸੀ ਜਿਹੜਾ, ਨਿਸ਼ਾਨਾ ਉੱਕ ਗਿਆ, ਜਾ ਕੇ ਮਿਰਗੀ ਦੀ ਥਾਂ ਉੱਤੇ ਕੁੱਤੇ ਦੇ ਵੱਜਾ। ਜਿਸ ਦਰਖਤ ਦੇ ਥੱਲੇ ਖੜ੍ਹਾ ਸੀ ਸ਼ਿਕਾਰੀ, ਉਹਦੇ ਉੱਤੇ ਸੱਪ ਆਇਆ, ਸੱਪ ਨੇ ਡੰਗ ਮਾਰਿਆ, ਸ਼ਿਕਾਰੀ ਵੀ ਖਤਮ ਹੋ ਗਿਆ। ਕਹਿਣ ਲੱਗੇ ਕੇਵਲ ਅੱਖ ਅੱਖ ਝਪਕਦਿਆਂ ਕਿਸੇ ਪਾਸੇ ਜਾਣ ਦਾ ਰਸਤਾ ਦਿਖਾਈ ਨਹੀਂ ਸੀ ਦਿੰਦਾ, ਪਰਮੇਸ਼ਰ ਨੇ ਕਲਾ ਵਰਤਾਈ। ਹੁਣ ਹਿਰਨੀ ਦੇਖਦੀ ਹੈ, ਚਾਰੇ ਪਾਸੇ ਰੁਕਾਵਟਾਂ ਹੀ ਕੋਈ ਨਹੀਂ, ਜਿਹੜੇ ਪਾਸੇ ਮਰਜ਼ੀ ਜਾ ਸਕਦੀ ਹੈ। ਅੱਗ ਵੀ ਬੁਝ ਗਈ, ਸ਼ਿਕਾਰੀ ਵੀ ਧਰਤੀ ਤੇ ਪਿਆ, ਕੁੱਤਾ ਵੀ ਮਾਰਿਆ ਗਿਆ, ਹੁਣ ਰੁਕਾਵਟ ਹੀ ਕੋਈ ਨਹੀਂ। ਕਿਉਂ? ਕਿਉਂਕਿ ਪਰਮੇਸ਼ਰ ਨੇ ਕਲਾ ਵਰਤਾਈ। ਤੋ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਜਿੱਥੇ ਗੋਪਾਲ ਰੱਖਣ ਦੇ ਉੱਤੇ ਆ ਜਾਏ, ਉੱਥੇ ਲੱਖਾਂ ਮੁਸੀਬਤਾਂ ਵੀ ਤੇਰਾ ਕੁਛ ਨਹੀਂ ਵਿਗਾੜ ਸਕਦੀਆਂ, ਜਿੱਥੇ ਰੱਖਣ ਵਾਲਾ ਪਰਮਾਤਮਾ ਹੋਵੇ। ਬਸ ਆਹੀ ਹੈ। ਅਨੇਕ ਬਿਗਨ ਜੈ ਆਏ ਸੰਘਾਰੈ, ਹਰ ਕਾ ਨਾਮ ਤਤਕਾਲ ਉਧਾਰੈ। ਹਰੀ ਦਾ ਨਾਮ ਤਤਕਾਲ ਉਸੇ ਸਮੇਂ ਹੀ ਤੇਰਾ ਉਧਾਰ ਕਰਦਾ ਹੈ, ਤੈਨੂੰ ਆ ਕੇ ਬਚਾਉਂਦਾ ਹੈ। ਅਨੇਕ ਜੋਨ ਜਨਮੈ ਮਰ ਜਾਮ, ਅਨੇਕਾਂ ਜੋਨੀਆਂ ਦੇ ਵਿੱਚ ਪੈ ਕੇ ਜੇ ਕੋਈ ਜੰਮਦਾ ਰਹੇ ਤੇ ਮਰਦਾ ਰਹੇ, ਮਰਦਾ ਰਹੇ ਤੇ ਜੰਮਦਾ ਰਹੇ। ਇਹਦੇ ਗੁਰਮੁਖੋ ਦੋ ਤਰ੍ਹਾਂ ਦੇ ਅਰਥ ਨੇ, ਥੋੜ੍ਹਾ ਬੇਨਤੀ ਬੜੇ ਧਿਆਨ ਨਾਲ ਸਮਝੋ। ਇੱਕ ਤੇ ਅਰਥ ਉਹ ਨੇ ਜਿਹੜੇ ਪੁਰਾਣੇ ਸਨਾਤਨ ਧਰਮ ਦੀ ਫਿਲਾਸਫੀ ਦੇ ਅਨੁਸਾਰ ਅਸੀਂ ਮੰਨਦੇ ਹਾਂ, ਕਿਉਂਕਿ ਮੈਂ ਹਮੇਸ਼ਾ ਇਹ ਬੇਨਤੀ ਕਰਦਾ ਹੁੰਦਾ ਵੀ ਜਿਵੇਂ ਗੁਆਂਢ ਦਾ ਸਾਡੇ ਉੱਤੇ ਕੁਝ ਨਾ ਕੁਝ ਅਸਰ ਹੁੰਦਾ ਹੈ ਨਾ, ਇਸੇ ਤਰ੍ਹਾਂ ਗੁਆਂਢੀ ਧਰਮਾਂ ਦਾ ਵੀ ਸਾਡੇ ਉੱਤੇ ਕੁਝ ਨਾ ਕੁਝ ਅਸਰ ਹੋ ਜਾਂਦਾ ਹੈ। ਤੇ ਸਾਡਾ ਗੁਆਂਢੀ ਧਰਮ ਇੱਕ ਪਾਸੇ ਇਸਲਾਮ ਸੀ, ਦੂਜੇ ਪਾਸੇ ਵੈਦਿਕ ਹਿੰਦੂ ਧਰਮ ਸੀ। ਕੁਝ ਨਾ ਕੁਝ ਚੀਜ਼ਾਂ ਸਾਡੇ ਵਿੱਚ ਉਹ ਆ ਗਈਆਂ ਔਰ ਸੁਭਾਵਿਕ ਹੁੰਦੀਆਂ ਨੇ ਇਹ।
ਪਰ ਅਸੀਂ ਸਮਝਣਾ ਹੁੰਦਾ ਹੈ। ਇੱਕ ਤੇ ਉਹ ਹੈ ਵੀ ਬੰਦਾ ਮਰ ਗਿਆ ਤੇ ਹੋਰ ਜੂਨਾਂ 'ਚ ਪੈ ਗਿਆ, ਕਹਿੰਦੇ ਕੋਈ ਕੁੱਤਾ ਬਣ ਗਿਆ, ਕੋਈ ਬਿੱਲਾ ਬਣ ਗਿਆ। ਇੱਕ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਬਾਣੀ 'ਚ ਜੋ ਸਾਨੂੰ ਸਮਝਾਇਆ, ਉਹ ਇਹ ਸਮਝਾਇਆ ਵੀ ਕਈ ਵਾਰ ਜੂਨਾਂ ਮਰਨ ਦੀ ਲੋੜ ਨਹੀਂ ਪੈਂਦੀ, ਬੰਦਾ ਜਿਉਂਦੇ ਜੀ ਕਈ ਕਈ ਜੂਨਾਂ ਹੰਢਾ ਲੈਂਦਾ ਹੈ, ਜਿਉਂਦੇ ਜੀ। ਜਿਵੇਂ ਇੱਕ ਬਚਨ ਸਤਿਗੁਰੂ ਪਾਤਸ਼ਾਹ ਨੇ ਬਾਣੀ 'ਚ ਕਿਹਾ, ਸਤਿਗੁਰੂ ਪਾਤਸ਼ਾਹ ਕਹਿੰਦੇ ਮਾਤਾ ਭੈਂਸਾ ਅਮੋਹਾ ਜਾਏ ਕੁਦ ਕੁਦ ਚਰੈ ਰਸਾਤਲ ਪਾਈ। ਇਹ ਕਿਤੇ ਮਰਨ ਦੀ ਗੱਲ ਹੈ, ਜਿਉਂਦੇ ਜੀ ਦੀ ਹੈ। ਕਹਿਣ ਲੱਗੇ ਹੁੰਦਾ ਨਹੀਂ ਕਈ ਵਾਰ ਭੈਂਸਾ ਹੁੰਦਾ ਜਿਹੜਾ, ਭੈਂਸੇ ਨੂੰ ਜਿੱਧਰੋਂ ਮਾਤਾ ਭੈਂਸਾ ਮਸਤਿਆ ਹੋਇਆ ਭੈਂਸਾ ਹੁੰਦਾ ਜਿਹੜਾ, ਕਹਿਣ ਲੱਗੇ ਜਿੱਧਰੋਂ ਉਹਨੂੰ ਕਿਤੋਂ ਮੋੜ ਲਓ ਅਮੋੜ ਹੁੰਦਾ, ਮੁੜਦਾ ਨਹੀਂ ਉਹ ਮੁੜਦਾ ਥੋੜ੍ਹਾ ਕਿਤੇ ਇੱਦਾਂ। ਤੇ ਸਤਿਗੁਰੂ ਪਾਤਸ਼ਾਹ ਕਹਿੰਦੇ ਉਹਨੂੰ ਆਵਾਜ਼ ਮਾਰ ਕੇ ਉਹਨੂੰ ਸਮਝਾਈਏ, ਉਹਦੇ ਅੱਗੇ ਵੀ ਬੰਦਾ ਹੋ ਜਾਵੇ ਨਾ ਤਾਂ ਵੀ ਨਹੀਂ ਉਹ ਮੁੜਦਾ, ਉਹ ਟੱਕਰ ਮਾਰੇਗਾ ਹੀ ਮਾਰੇਗਾ, ਜਿਹੜੇ ਪਾਸੇ ਜਾਣਾ ਉਹਨੇ ਚਲਾ ਹੀ ਜਾਣਾ। ਤੇ ਪਾਤਸ਼ਾਹ ਕਹਿੰਦੇ ਕਈ ਕਈ ਵਾਰ ਹੁੰਦਾ ਨਾ ਵੀ ਬੰਦੇ ਨੂੰ ਲੱਖਾਂ ਸਮਝਾਈਏ, ਭੈਣ ਸਮਝਾਉਣ, ਭਰਾ ਸਮਝਾਉਣ, ਗੁਰੂ ਵੀ ਸਮਝਾਵੇ, ਉਹ ਮੁੜਦਾ ਹੀ ਨਹੀਂ। ਪਾਤਸ਼ਾਹ ਕਹਿੰਦੇ ਜਿਹੜਾ ਬੰਦਾ ਲੱਖਾਂ ਸਮਝਾਉਣ ਤੋਂ ਬਾਅਦ ਪੁੱਠੇ ਮਾੜੇ ਕੰਮਾਂ ਤੋਂ ਮੁੜਦਾ ਨਹੀਂ, ਪਾਤਸ਼ਾਹ ਕਹਿੰਦੇ ਮਰਨ ਦੀ ਲੋੜ ਨਹੀਂ, ਉਹ ਜਿਉਂਦੇ ਜੀ ਭੈਂਸੇ ਦੀ ਜੂਨ ਹੰਢਾ ਰਿਹਾ ਹੈ। ਉਹ ਤਾਂ ਜਿਉਂਦੇ ਜੀ ਭੈਂਸਾ ਹੀ ਬਣਿਆ ਫਿਰਦਾ ਜੀ। ਇੱਦਾਂ ਹੀ ਜੂਨਾਂ ਹੰਢਾਉਂਦੇ ਹਾਂ ਅਸੀਂ ਕਈ ਵਾਰ। ਹੁਣ ਸ਼ੇਰ ਹੁੰਦਾ ਕਈ ਵਾਰ, ਪਸ਼ੂ ਹੀ ਹੈ ਨਾ, ਹੈ ਤਾਂ ਉਹਨੂੰ 24 ਘੰਟੇ ਸ਼ਿਕਾਰ ਦੀ ਲਲਕੀ ਹੈ ਵੀ ਸ਼ਿਕਾਰ ਕਰਨਾ ਤੇ ਖਾਣਾ, ਬਸ ਸ਼ਿਕਾਰ ਕਰਨਾ ਤੇ ਖਾਣਾ। ਜਿਹੜਾ ਬੰਦਾ 24 ਘੰਟੇ ਕੇਵਲ ਜੀਭ ਦੇ ਸਵਾਦ ਦੇ ਲਈ, ਮਾਸ ਦੇ ਲਈ ਤੁਰਿਆ ਫਿਰਦਾ ਵੀ ਹੋਰ ਹੈ ਹੀ ਕੋਈ ਨਹੀਂ, ਉਹ ਜਿਉਂਦੇ ਜੀ ਹੰਢਾ ਰਿਹਾ ਉਹ ਜੂਨ। ਕਈ ਬੰਦੇ ਇੱਦਾਂ ਹੁੰਦੇ ਨਹੀਂ ਇੱਦਾਂ ਵੀ ਬਸ ਜੀ ਖਾਣਾ ਪੀਣਾ ਤੇ ਕੰਮ ਕਰਨਾ, ਖਾਣਾ ਪੀਣਾ ਤੇ ਕੰਮ ਕਰਨਾ, ਤੀਜੀ ਗੱਲ ਹੀ ਕੋਈ ਨਹੀਂ ਆਉਂਦੀ। ਬਸ ਖਾ ਲਿਆ ਪੀ ਲਿਆ ਤੇ ਕੰਮ ਕਰ ਲਿਆ, ਖਾ ਲਿਆ ਪੀ ਲਿਆ ਤੇ ਕੰਮ ਕਰ ਲਿਆ। ਨਾ ਸਤਸੰਗਤ ਕਰਦਾ, ਨਾ ਸਿਮਰਨ ਕਰਦਾ, ਨਾ ਕੋਈ ਰਿਸ਼ਤੇਦਾਰੀ 'ਚ ਜਾਂਦਾ, ਨਾ 10 ਮਿੰਟ ਬੱਚਿਆਂ ਕੋਲ ਹੀ ਬਹਿੰਦਾ। ਹੈਗੇ ਨੇ ਇੱਦਾਂ ਦੇ ਵੀ ਕਈ। 18 ਘੰਟੇ ਕੰਮ ਲਈ ਕਰ ਸਕਦੇ ਆ ਬੱਚਿਆਂ ਲਈ, 18 ਮਿੰਟ ਬੱਚਿਆਂ ਕੋਲੇ ਬੈਠ ਨਹੀਂ ਸਕਦੇ। ਹੈਗੇ ਨੇ ਇੱਦਾਂ ਦੇ ਬੰਦੇ। ਪਾਤਸ਼ਾਹ ਕਹਿੰਦੇ ਇਹ ਜਿਉਂਦੇ ਜੀ ਪਸ਼ੂ ਜੂਨ ਹੰਢਾ ਰਿਹਾ। ਇਹ ਤਾਂ ਤੂੰ ਤਾਂ ਤੈਨੂੰ ਕੀ ਮਰ ਕੇ ਪਸ਼ੂ ਬਣਨ ਦੀ ਲੋੜ ਹੈ, ਤੂੰ ਤਾਂ ਜਿਉਂਦੇ ਜੀ ਪਸ਼ੂ ਬਣਿਆ। ਪਸ਼ੂਆਂ ਦਾ ਸੁਭਾਅ ਹੁੰਦਾ ਖਾ ਲਿਆ ਪੀ ਲਿਆ ਤੇ ਕੰਮ, ਇਹ ਬਲਦ ਦਾ ਕੰਮ ਹੈ। ਬਲਦ ਨੂੰ ਦੋ ਹੀ ਕੰਮ ਹੁੰਦੇ ਨੇ ਜੀ, ਇੱਕ ਖਾ ਲਿਆ ਪੀ ਲਿਆ ਤੇ ਇੱਕ ਕੰਮ ਕਰ ਲਿਆ ਬਸ। ਪਾਤਸ਼ਾਹ ਕਹਿੰਦੇ ਤੈਨੂੰ ਦੱਸ ਮਰ ਕੇ ਕੀ ਕਰਨ ਦੀ ਲੋੜ ਹੈ, ਤੂੰ ਤਾਂ ਜਿਉਂਦੇ ਜੀ ਬਲਦ ਬਣਿਆ ਫਿਰਦਾ।
ਇੱਦਾਂ ਹੁੰਦਾ। ਬਹੁਤਾਂਤ ਗੁਰਮੁਖੋਂ ਅਸੀਂ ਇਸ ਮਨੁੱਖਾ ਸਰੀਰ ਦੇ ਵਿੱਚ ਹੀ ਜੋਨੀਆਂ ਹੰਢਾ ਜਾਂਦੇ ਹਾਂ ਇੱਦਾਂ ਕਰਕੇ। ਅਜੇ ਸਿੰਘ ਬਹਿ ਜਾ 10 ਮਿੰਟ, ਧਿਆਨ ਸਾਰਾ ਤੇਰੇ ਵੱਲ ਹੋ ਗਿਆ ਸਾਰਿਆਂ ਦਾ। ਕਥਾ ਹੁੰਦੀ ਹੈ ਨਾ, ਇੱਦਾਂ ਨਾ ਕਰਿਆ ਕਰੋ। ਉਹ ਫਿਰ ਮੈਂ ਵੇਖਿਆ ਸੰਗਤ ਸਾਰੀ ਇੱਧਰ ਦੇਖਣ ਲੱਗ ਪਈ। ਔਰ ਸੰਗਤ ਨੂੰ ਵੀ ਬੇਨਤੀ, ਕੋਈ ਕੰਮ ਕਰ ਰਹੇ ਹਨ, ਤੁਸੀਂ ਧਿਆਨ ਇੱਧਰ ਰੱਖਿਆ ਕਰੋ। ਉਹ ਤੁਹਾਡਾ ਧਿਆਨ ਉੱਧਰ ਹੋ ਗਿਆ ਤੇ ਫਿਰ ਗੜਬੜ, ਉੱਥੇ ਕੁਛ ਵੀ ਹੋ ਰਿਹਾ, ਤੁਸੀਂ ਯਤਨ ਕਰਿਆ ਕਰੋ ਵੀ ਤੁਹਾਡੀ ਸੁਰਤ ਇੱਧਰਲੇ ਪਾਸੇ ਰਹੇ। ਤੋ ਪਾਤਸ਼ਾਹ ਕਹਿੰਦੇ ਇੱਦਾਂ ਇੱਦਾਂ ਹੁੰਦਾ, ਅਸੀਂ ਜਿਉਂਦੇ ਜੀ ਜੋਨੀਆਂ ਹੰਢਾ ਰਹੇ ਹਾਂ। ਅਨੇਕ ਜੋਨ ਜਨਮੈ ਮਰ ਜਾਮ, ਅਨੇਕਾਂ ਜੋਨੀਆਂ ਦੇ ਵਿੱਚ ਤੂੰ ਜੰਮਦਾ ਮਰਦਾ ਮਰਦਾ ਜੰਮਦਾ, ਇੱਕ ਜੋਨੀ ਦੂਜੀ ਜੋਨੀ। ਪਾਤਸ਼ਾਹ ਕਹਿੰਦੇ ਹੱਲ ਕੀ ਹੈ? ਨਾਮ ਜਪਤ ਪਾਵੈ ਬਿਸਰਾਮ। ਬਿਸਰਾਮ ਕੀ ਹੁੰਦਾ? ਟਿਕਾ, ਇੱਕ ਥਾਂ ਟਿਕਾ ਆ ਜਾਣਾ। ਨਾਮ ਜਪ ਕੇ ਹੀ ਤੂੰ ਟਿਕਾ ਪ੍ਰਾਪਤ ਕਰ ਸਕਦਾ। ਨਹੀਂ ਨਾਮ ਨਹੀਂ ਜਪੇਗਾ, ਸਿਮਰਨ ਨਹੀਂ ਕਰੇਗਾ, ਭਟਕਦਾ ਹੀ ਰਹਿਣਾ ਤੂੰ, ਟਿਕਾ ਨਹੀਂ ਤੈਨੂੰ ਆਉਣਾ। ਜੇ ਤੂੰ ਟਿਕਾ ਚਾਹੁੰਦਾ ਵੀ ਮਨੁੱਖ ਬਣ ਕੇ, ਟਿਕਾ ਦਾ ਕੀ ਅਰਥ ਹੈ? ਵੀ ਬੰਦਾ ਬਣ ਕੇ ਜ਼ਿੰਦਗੀ ਜਿਉਵਾਂ, ਕਿਸੇ ਹੋਰ ਪਾਸੇ ਨਾ ਜਾਵਾਂ। ਪਾਤਸ਼ਾਹ ਕਹਿੰਦੇ ਉਹਦੇ ਲਈ ਭਾਈ ਨਾਮ ਜਪਿਆ ਕਰ, ਨਾਮ ਜਪੇਗਾ ਤੇ ਟਿਕਾ ਆਏਗਾ। ਹਉ ਮੈਲਾ ਮਲ ਕਬੂ ਨਾ ਧੋਵੈ, ਇਹ ਮਨੁੱਖ ਦਾ ਸੁਭਾਅ ਹੈ, ਸਾਰੀ ਮੈਲ ਧੋਂਦਾ ਇਹ। ਇਹਦੇ ਸਰੀਰ ਤੇ ਲੱਗੀ ਹੋਵੇ ਮੈਲ ਉਹ ਵੀ ਧੋਂਦਾ ਹੈ, ਕੱਪੜਿਆਂ ਤੇ ਲੱਗੀ ਹੋਵੇ ਮੈਲ, ਲੱਗਣ ਯਤਨ ਕਰਦਾ ਵੀ ਲੱਗੇ ਹੀ ਨਾ ਮੈਲ, ਜੇ ਲੱਗ ਜਾਵੇ ਤੇ ਧੋਂਦਾ, ਇੱਦਾਂ ਕਰਦਾ। ਪਰ ਪਾਤਸ਼ਾਹ ਕਹਿੰਦੇ ਹਉ ਮੈਲਾ ਮਲ, ਜਿਹੜੀ ਹਉਮੈ ਦੀ ਮੈਲ ਲੱਗੀ ਹੁੰਦੀ ਹੈ, ਮਲ ਦਾ ਅਰਥ ਹੈ ਮੈਲ, ਹਉ ਮੈਲਾ ਮਲ, ਜਿਹੜੀ ਹਉਮੈ ਦੀ ਮੈਲ ਲੱਗੀ ਹੋਈ ਹੈ ਇਹਨੂੰ ਧੋਂਦਾ ਗੁਰਮੁਖੋ ਕਦੇ? ਨਾ ਜੀ, ਇਹ ਤਾਂ ਉਲਟਾ ਵਧਾਉਂਦਾ ਹੈ। ਜਿਹੜੀ ਹਉਮੈ ਦੀ ਮੈਲ ਆ ਨਾ, ਇਹਨੂੰ ਤਾਂ ਪੱਠੇ ਪਾਉਂਦਾ ਇੱਦਾਂ ਵੀ ਵੱਧਦੀ ਰਹੇ ਹੋਰ, ਆਪਣਾ ਹੰਕਾਰ ਖਤਮ ਨਹੀਂ ਕਰਦਾ, ਇਹਨੂੰ ਹੋਰ ਪੱਠੇ ਪਾ ਕੇ ਵਧਾਉਂਦਾ, ਤਾਕਤ ਦਿੰਦਾ ਹੰਕਾਰ ਨੂੰ। ਹੈ ਤਾਂ ਮੈਲ ਹੈ ਨਾ, ਹੈ ਗੁਰਮੁਖੋ ਮੈਲ ਹੀ। ਇਸ ਕਰਕੇ ਜਿਹੜੀ ਮੈਲ ਹੈ ਨਾ, ਮੈਲ ਤਾਂ ਮੈਲ ਹੁੰਦੀ ਹੈ। ਗੁਰੂ ਪਾਤਸ਼ਾਹ ਨੇ ਹਉਮੈ ਨੂੰ, ਹੰਕਾਰ ਨੂੰ ਮੈਲ ਕਿਹਾ। ਹਉ ਮੈਲਾ ਮਲ, ਜਿਹੜੀ ਹਉਮੈ ਦੀ ਮੈਲ ਦਾ ਮਲ ਹੈ, ਹਉਮੈ ਦੀ ਮੈਲ ਦੀ ਗੰਦਗੀ ਹੈ ਜਿਹੜੀ, ਕਬੂ ਨਾ ਧੋਵੈ, ਉਹਨੂੰ ਕਦੇ ਨਹੀਂ ਤੂੰ ਧੋਂਦਾ ਭਾਈ।
ਸਿੱਖ ਨੇ ਕਿਹਾ, ਪਾਤਸ਼ਾਹ ਤਰੀਕਾ ਹੀ ਨਹੀਂ ਪਤਾ। ਕਿਉਂ? ਮੈਨੂੰ ਕੱਪੜੇ ਧੋਣ ਦਾ ਪਤਾ ਹੈ, ਮੈਨੂੰ ਸਰੀਰ ਧੋਣ ਦਾ ਤੇ ਪਤਾ ਹੈ, ਪਰ ਪਾਤਸ਼ਾਹ ਜਿਹੜੀ ਹਉਮੈ ਦੀ ਮੈਲ ਹੈ ਇਹ ਧੋਣ ਦਾ ਮੇਰੇ ਕੋਲੇ ਤਰੀਕਾ ਨਹੀਂ ਹੈ। ਪਾਤਸ਼ਾਹ ਕਹਿੰਦੇ ਇੱਕੋ ਤਰੀਕਾ ਹੈ, ਹਰ ਕਾ ਨਾਮ ਕੋਟ ਪਾਪ ਖੋਵੈ, ਇੱਕੋ ਹੀ ਤਰੀਕਾ ਹੈ। ਹਰੀ ਦਾ ਨਾਮ ਜਪੀਏ ਤੇ ਕਰੋੜਾਂ ਪਾਪ ਖਤਮ ਹੋ ਜਾਂਦੇ ਨੇ। ਜੇ ਤੂੰ ਵੀ ਹਰੀ ਦਾ ਨਾਮ ਜਪੇਂਗਾ ਤੇਰੀ ਹਉਮੈ ਦੀ ਗੰਦਗੀ ਸਾਫ਼ ਹੋ ਜਾਏਗੀ। ਇੱਕੋ ਹੀ ਤਰੀਕਾ ਹੈ। ਐਸਾ ਨਾਮ ਜਪੋ ਮਨ ਰੰਗ। ਮਨ ਗੁਰਮੁਖੋ ਸੰਬੋਧਨ ਹੈ, ਹੇ ਮੇਰੇ ਮਨ, ਫਿਰ ਪ੍ਰਭੂ ਦਾ ਐਸਾ ਨਾਮ ਧਿਆਇਆ ਕਰਨਾ ਜਿਹੜਾ ਨਾਮ ਤੈਨੂੰ ਅਨੇਕਾਂ ਲੱਖਾਂ ਬਾਹਾਂ ਤੋਂ ਉਹ ਤਾਕਤ ਨਹੀਂ ਪੈਦਾ ਹੋਈ ਜਿਹੜੀ ਤਾਕਤ ਹਰੀ ਦੇ ਨਾਮ ਦੇ ਵਿੱਚ ਹੈ। ਜਿਹੜਾ ਨਾਮ ਤੈਨੂੰ ਅਨੇਕਾਂ ਵਿਘਨਾਂ ਦੇ ਵਿੱਚੋਂ ਬਚਾ ਲੈਂਦਾ ਹੈ, ਜਿਹੜਾ ਨਾਮ ਤੈਨੂੰ ਤਤਕਾਲ ਉਧਾਰ ਕਰ ਦਿੰਦਾ ਹੈ, ਜਿਹੜਾ ਨਾਮ ਤੈਨੂੰ ਅਨੇਕਾਂ ਜੋਨੀਆਂ ਤੇ ਜਨਮ ਮਰਨ ਤੋਂ ਮੁਕਤ ਕਰ ਦਿੰਦਾ ਹੈ, ਜਿਹੜਾ ਨਾਮ ਤੇਰੀ ਹਉਮੈ ਦੀ ਮੈਲ ਨੂੰ ਧੋ ਦਿੰਦਾ ਹੈ, ਐ ਮੇਰੇ ਮਨ ਫਿਰ ਐਸੇ ਨਾਮ ਨੂੰ ਧਿਆਇਆ ਕਰ। ਐਸਾ ਨਾਮ ਜਪੋ ਮਨ ਰੰਗ। ਰੰਗ ਦਾ ਕੀ ਅਰਥ ਹੈ? ਪ੍ਰੇਮ ਦੇ ਵਿੱਚ, ਪ੍ਰੇਮ ਦੇ ਨਾਲ। ਐ ਮੇਰੇ ਮਨ ਪ੍ਰੇਮ ਦੇ ਨਾਲ ਫਿਰ ਐਸੇ ਨਾਮ ਨੂੰ ਧਿਆਇਆ ਕਰ, ਜਿਹਨੂੰ ਪਾਤਸ਼ਾਹ ਨੇ ਕਿਹਾ ਠਾਕੁਰ ਗਾਈਐ ਆਤਮ ਰੰਗ। ਠਾਕੁਰ ਨੂੰ ਗਾਉਣਾ ਹੈ, ਪਰ ਤਰੀਕਾ ਕੀ ਹੈ? ਆਤਮਾ ਦੇ ਰੰਗ ਨਾਲ, ਅੰਦਰ ਦੇ ਦਿਲ ਤੋਂ ਗਾਉਣਾ ਹੈ। ਆਤਮ ਰੰਗ ਦਾ ਕੀ ਅਰਥ ਹੈ? ਦਿਲ ਤੇ ਪਿਆਰ ਦੇ ਨਾਲ ਅੰਦਰ ਤੋਂ ਗਾਉਣਾ ਹੈ। ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈਐ ਸਾਧ ਕੈ ਸੰਗ। ਇਹ ਹੇ ਨਾਨਕ, ਜਿਹੜਾ ਇਹ ਹਰੀ ਦਾ ਨਾਮ ਹੈ ਨਾ, ਸਾਧ ਕੈ ਸੰਗ। ਸਾਧ ਦਾ ਅਰਥ ਹੈ ਗੁਰਮੁਖੋ ਗੁਰੂ। ਇਹ ਗੁਰੂ ਦੀ ਸੰਗਤ ਵਿੱਚੋਂ ਮਿਲਦਾ ਹੈ। ਗੁਰੂ ਦੇ ਸੰਗ ਕਰੇਗਾ ਤੈਨੂੰ ਇਸ ਨਾਮ ਦੀ ਸਿਮਰਨ ਦੀ ਪ੍ਰਾਪਤੀ ਹੋਵੇਗੀ। ਪਾਤਸ਼ਾਹ ਕਿਰਪਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।